ਹਾਂਜੀ ਸਰਦਾਰ ਸਾਹਿਬ, ਇੱਥੇ ਬੈਠੇ ਹੋਗੇ, ਕੀ ਕਰਦੇ ਇੱਥੇ ਬੈਠੇ?
ਲਾਈਟ ਦਾ ਇੰਤਜ਼ਾਰ ਕਰ ਰਹੇ ਆ ਯਾਰ, ਕੱਦੂ ਕਰਨਾ ਉਧਰ, ਗਿਆਰਾਂ ਇੱਕੀ ਲਾਉਣੀ ਹੈਗੀ।
ਅੱਛਾ, ਮੈਨੂੰ ਲੱਗਿਆ ਕਿਤੇ ਕੋਈ ਐਮ ਐਲ ਏ ਦਾ ਇੰਤਜ਼ਾਰ ਨਾ ਕਰਦੇ ਹੋ।
ਲੈ ਤੈਂ ਮੈਨੂੰ ਐਵੇਂ ਸਮਝਿਆ?
ਤਾਂ ਜਣਾ ਨੂੰ ਕੀ ਆ ਮੈਂ।
ਲੈ ਦੱਸ, ਹੱਦ ਕਰਤੀ। ਮੈਂ ਫੂਕੀਆਂ ਪੜਾ ਥੋੜਾ ਮਾਰਦਾ, ਗੱਪੀ ਥੋੜਾ ਮੈਂ।
ਹਾਂਜੀ ਹਾਂਜੀ, ਉਹ ਤਾਂ ਮੈਨੂੰ ਪਤਾ, ਤੁਸੀਂ ਤਾਂ ਗੱਪ ਕਦੇ ਨਹੀਂ ਮਾਰਿਆ। ਉਹ ਮੈਨੂੰ ਦੱਸੋ, ਮੈਨੂੰ ਕਰਮੇ ਦਾ ਫੋਨ ਆਇਆ ਸੀ, ਉਹਨੂੰ ਤੁਸੀਂ ਕੀ ਕਿਹਾ ਵੀ ਸਾਡੇ ਅਮਰੂਦਾਂ ਦੇ ਬਾਗ ਲੱਗਿਆ ਹੈ?
ਕਿਉਂ?
ਮੈਂ ਸੁਣ ਕੇ ਹੈਰਾਨ ਰਹਿ ਗਈ ਵੀ ਕਿਹੜੇ ਤਿੰਨ ਤਿੰਨ ਬੂਟੇ ਅਮਰੂਦਾਂ ਦੇ ਲੱਗੇ, ਉਹਨੂੰ ਬਾਗ ਬਣਾ ਲਿਆ ਤੁਸੀਂ ਹੈ।
ਹੋਰ ਕਿਉਂ, ਹੋਰ ਬਾਗੇ ਆ।
ਬਸ ਬਸ ਕਰਿਆ ਕਰੋ। ਮੈਂ ਦੱਸ, ਮੈਂ ਕਿਹਾ ਹੁਣ ਆਪਦੇ ਘਰ ਵਾਲੇ ਨੂੰ ਝੂਠਾ ਵੀ ਨਹੀਂ ਪਾ ਸਕਦੀ, ਮੈਂ ਚੁੱਪ ਕਰ ਗਈ। ਕਹਿੰਦੀ ਭੈਣੇ ਹੋਰ ਪੱਕ ਗਏ ਹੋਣਗੇ, ਕਹਿੰਦੀ ਅਸੀਂ ਆਵਾਂਗੇ। ਮੈਂ ਕੋਈ ਨਾ ਆ ਜਿਓ। ਹੁਣ ਦੱਸ ਕੀ ਉਹਨਾਂ ਨੂੰ ਫਿਰ ਇੰਨੇ ਕਿੰਨੇ ਕੁ ਅਮਰੂਦ ਲੱਗਦੇ ਆ ਆਪਣੇ, ਜਿਹੜੇ ਝੂਠ ਕਾਹਤੋਂ ਬੋਲਦੇ ਨੇ ਤੁਸੀਂ ਐਵੇਂ?
ਉਹ ਬਾਗ ਆ, ਬਾਗ ਆ, ਬਾਗ ਆ।
ਅੱਛਾ ਚੱਲ ਮੰਨ ਲੈਨੇ ਆ, ਮੰਨਣੀ ਪਊਗੀ ਤੁਹਾਡੀ, ਮੰਨਣੀ ਪੈਂਦੀ ਆ।
ਤੂੰ ਮੈਨੂੰ ਐਵੇਂ ਜਾਣਦੀ ਆ? ਉਹ ਮੇਰੇ ਤਾਂ ਬਹੁਤ ਬਣੀ ਹੋਈ ਆ।
ਹੋਰ ਅੱਛਾ ਅੱਛਾ, ਠੀਕ ਆ, ਚੱਲ ਚੰਗਾ, ਮੈਂ ਤਾਂ ਜਾਣੀ ਆਂਗੀ ਘਰੇ, ਕੰਮ ਬਹੁਤ ਕਰਨੇ ਨੇ ਮੈਂ।
ਆ ਭਗਵੰਤ ਮਾਨ ਉਹਨੇ ਅੱਗੇ ਪਿੱਛੇ ਫਿਰਦੇ ਤੇ ਮੇਰੇ ਵੋਟਾਂ ਵੇਲੇ।
ਉਹ ਬੱਸ ਕਰ। ਚੱਲ ਚੰਗਾ, ਮੈਂ ਤਾਂ ਘਰੇ ਜਾਨੀ ਆ। ਮੈਂ ਤਾਂ ਦੱਸਣ ਆਈ ਸੀ ਵੀ ਐਵੇਂ ਨਹੀਂ ਕਿਸੇ ਨੂੰ ਗੱਪ ਰੋੜੀ, ਜੇ ਕੱਲ ਨੂੰ ਕੋਈ ਹੋਰ ਗੱਲ ਹੋ ਗਿਆ ਤੀ ਐਵੇਂ ਹੀ ਅਗਲਾ ਮੈਨੂੰ ਕਹੂਗਾ।
ਲੈ ਕੱਪ ਵਾਲੀ ਕਿਹੜੀ ਗੱਲ ਇਹਦੇ ਵਿੱਚ?
ਚੰਗਾ, ਮੈਂ ਤਾਂ ਘਰੇ ਕੰਮ ਕਰਨੇ ਜਾਨੀ ਆ ਮੈਂ ਤਾਂ।
ਉਰੇ ਆ, ਉਰੇ ਗੱਲ ਸੁਣ ਮੇਰੀ ਖੜ ਕੇ।
ਹੁਣ ਕਿਹੜੀ ਗੱਲ ਕਰਨੀ ਆ? ਹੁਣ ਦੱਸ ਤੂੰ ਮੈਨੂੰ ਕਿਹੜੀ ਗੱਲ ਸੁਣਾਉਣੀ ਆ?
ਆ ਮੋਦੀ ਦਾ ਫੋਨ ਆਉਂਦਾ ਸੀਗਾ, ਮੋਦੀ ਮੀਟਿੰਗ ਕਰਨ ਨੂੰ ਫਿਰਦਾ ਮੇਰੇ ਨਾਲ।
ਅੱਛਾ, ਫੇਰ ਕੀ ਕਿਹਾ ਤੁਸੀਂ?
ਹਾਂ, ਮੈਂ ਕਿਹਾ ਮੇਰੇ ਕੋਲ ਟਾਈਮ ਨਹੀਂ ਹੈਗਾ, ਹਸਤਾ ਜੀਰੀ ਜੀਰੀ ਲਾ ਰਿਹਾ ਤਾਂ ਵਿਹਲਾ ਬੰਦਾ ਯਾਰ, ਲੋਕਾਂ ਦੇ ਹੱਕ ਮਾਰਦਾ ਫਿਰੀ ਜਾਂਦਾ।
ਅੱਛਾ। ਅੱਛਾ ਅੱਛਾ, ਠੀਕ ਆ।
ਉਹਦਾ ਤਾਂ ਮੈਂ ਕੈਂਸਲ ਕਰਤੀ ਆ, ਧਰਨੇ ਵਿੱਚ ਕਿਸਾਨ ਨੀ ਨਾ ਹੈਰਾਨ ਕਰੇ ਪਹਿਲਾਂ ਵੀ ਜੇ ਮੈਂ ਆਪਦੇ ਭਾਈਚਾਰੇ ਦਾ ਸਾਥ ਨਹੀਂ ਦਊਂਗਾ, ਹੋਰ ਕੀ ਕਿਤੇ ਮੈਂ।
ਅੱਛਾ ਜੀ। ਅੱਛਾ, ਇੰਨਾ ਦਿਮਾਗ ਆ ਤੁਹਾਡਾ।
ਹੋਰ ਮੈਨੂੰ ਕਹਿੰਦਾ ਮੈਂ ਤੁਹਾਨੂੰ ਮਿਲਣਾ, ਅਸੀਂ ਵਿਹਲੇ ਹਾਂ ਤੇਰੇ ਵਾਸਤੇ ਮਿਲਣ ਵਾਸਤੇ।
ਅੱਛਾ ਅੱਛਾ ਅੱਛਾ, ਠੀਕ।
ਹਾਂ, ਭੱਜਿਆ ਫਿਰਦਾ ਆ ਵਿਆਹ ਨੂੰ ਆਪਣੇ ਕਹਿੰਦਾ ਸੀ, ਕਹਿੰਦਾ ਮੈਂ ਹੈਲੀਕਾਪਟਰ ਲੈ ਕੇ ਆਉਂਗਾ ਜੀ, ਹੈਲੀਕਾਪਟਰ 'ਚ ਬਰਾਤ ਲੈ ਕੇ ਜਾਊਂਗਾ ਨਾ ਤੁਹਾਡੀ ਮੈਂ।
ਅੱਛਾ, ਫੇਰ ਤੁਸੀਂ ਮਨਾ ਕਰਤਾ ਉਹਨੂੰ?
ਮੈਂ ਮਨਾ ਕਰਤਾ ਫਿਰਦਾ ਸੀ।
ਤੇ ਤੁਹਾਡੀ ਇੰਨੀ ਜ਼ਿਆਦਾ ਬਣਦੀ ਸੀਗੀ, ਗੱਡੀ 'ਚ ਕਾਹਤੋਂ ਲੈ ਕੇ ਆਏ ਸੀ ਬਰਾਤ? ਕੋਈ ਜਹਾਜ਼ ਜਹੂਜ ਲਿਆਉਂਦੇ, ਨਾਲੇ ਵਧੀਆ ਟੌਰ ਬਣਦੀ ਹੈ।
ਉਹ ਜਹਾਜ਼ ਖਰਾਬ ਹੋ ਗਿਆ ਥੋੜਾ, ਜਹਾਜ਼ ਵਿੱਚ ਥੋੜੀ ਪ੍ਰੋਬਲਮ ਆ ਗਈ ਯਾਰ। ਭਗਵੰਤ ਮਾਨ ਅੱਗੇ ਪਿੱਛੇ ਫਿਰੇ ਮੇਰੇ, ਕਹਿੰਦਾ ਤੁਹਾਨੂੰ ਟਿਕਟ ਦੇਣੀ ਆ।
ਅੱਛਾ, ਜਹਾਜ਼ ਦੇ ਕਿੰਨੇ ਡਰਾਈਵਰ ਹੁੰਦੇ ਨੇ ਫਿਰ?
ਡਰਾਈਵਰ ਕਿਹੜੇ ਹੁੰਦੇ ਨੇ? ਦੋ ਹੁੰਦੇ ਨੇ ਡਰਾਈਵਰ।
ਡਰਾਈਵਰ ਹੀ ਹੁੰਦੇ ਨੇ ਨਾ? ਅੱਛਾ, ਡਰਾਈਵਰ ਹੁੰਦੇ ਨੇ।
ਹੋਰ
ਅੱਛਾ, ਡਰਾਈਵਰ ਹੁੰਦੇ ਆ ਜਹਾਜ਼ ਨੂੰ ਚਲਾਉਣ ਵਾਲੇ। ਮੈਂ ਤਾਂ ਉਹੀ ਕਿਹਾ ਸੀ ਸੱਚੀ ਲੱਗ ਗਿਆ ਤਾਂ ਪਾਇਲਟ ਹੁੰਦੇ ਆ, ਇਹਨੂੰ ਨਹੀਂ ਪਤਾ ਇਹਨੂੰ।
ਹਾਂ,
ਚੰਗਾ, ਮੈਂ ਤਾਂ ਜਾਨੀ ਆ, ਆਪਦਾ ਫੋਨ ਸਾਂਭ ਲਾ, ਨਾਲ ਰੱਖ ਲਿਆ ਕਰ।
ਹੋਰ ਹੋਰ ਉਹਦੇ ਬਾਰੇ ਵੀ ਸੁਣ ਲੈ ਹੁਣ।
ਨਹੀਂ ਨਹੀਂ, ਬਸ ਮੈਂ ਨਹੀਂ ਸੁਣਨੀ, ਮੈਂ ਕੰਮ ਕਰਨੇ।
ਕੀ ਕਰੀ ਜਾਂਦੇ ਸੰਦੀਪ?
ਹਾਂਜੀ, ਆ ਜਾਓ।
ਕੀ ਕਰਨ ਲੱਗ ਰਹੀ ਸੀ?
ਕੁਛ ਨਹੀਂ, ਬਸ ਆਹੀ ਸੈਟਿੰਗ ਜੀ ਕਰਦੀ ਸੀ।
ਛੇਤੀ ਛੇਤੀ ਕੰਮ ਨਿਬੇੜ ਲਾ।
ਕਿਉਂ, ਆਉਣਾ ਕਿਸੇ ਨੇ?
ਰਾਜ ਤੇ ਕੰਮ ਲਾ ਰਹੇ ਨੇ।
ਹੈਂ?
ਹੋਰ।
ਅੱਛਾ।
ਹੋਰ ਤੂੰ ਜਲਦੀ ਜਲਦੀ ਕੰਮ ਨਿਬੇੜ ਲਾ, ਫਿਰ ਤੈਨੂੰ ਪਤਾ ਕੰਮ ਨੇ ਦਾ ਤਾਰ ਨਹੀਂ ਟੁੱਟਣੇ ਨਹੀਂ।
ਸਹੀ ਗੱਲ ਐ, ਐਡੇ ਐਡੇ ਗੱਪ ਮਾਰਨੇ ਨੇ ਉਹਨੇ।
ਹੋਰ ਉਹ ਤਾਂ ਪਤਾ ਨਹੀਂ ਕੀ ਗੱਪ ਮਾਰੀ ਜਾਵੇ।
ਐਂ ਕਰਦੀ ਆ ਮੈਂ, ਜਿਹੜੇ ਕੰਮ ਥੋੜੇ ਮੋਟੇ ਰਹਿੰਦੇ ਆ ਫਟਾਫਟ ਨਿਬੇੜ ਲੈਂਦੀ ਆ।
ਫਟਾਫਟ ਨਿਬੇੜ ਲਾ, ਫੇਰ ਤਾਂ ਤੈਨੂੰ ਪਤਾ ਹੀ ਆ, ਉਹ ਬਹਿ ਗਿਆ ਇੱਕ ਵਾਰੀ ਕੋਲੇ ਉੱਠਣ ਨਾ ਦਿੰਦਾ ਉਹ।
ਹਾਂ, ਫੇਰ ਨਹੀਂ ਉਹਨੇ ਉੱਠਣ ਦੇਣਾ। ਹਾਂ, ਸਹੀ ਗੱਲ ਹੈ।
ਉਹ ਤਾਂ ਬਹੁਤ ਗੱਪ ਮਾਰਦਾ।
ਪਰ ਉਹ ਇੱਕ ਗੱਲ ਹੈ ਜੀ, ਜੀ ਲਵਾ ਕੇ ਰੱਖਦਾ ਪੂਰਾ।
ਹਾਂ ਹਾਂ, ਜੀ ਤਾਂ ਲਵਾ ਕੇ ਰੱਖਦਾ, ਇਹ ਗੱਲ ਸਹੀ ਹੈ।
ਹਾਂ।
ਹਾਂ, ਚੱਲ ਕੰਮ ਨਿਬੇੜ ਤੂੰ।
ਹਾਂ, ਬਸ ਮੈਂ ਜਿਹੜੇ ਕੰਮ ਰਹਿੰਦੇ ਉਹ ਕਰ ਲੈਂਦੀ ਆ।
ਹਾਂ ਹਾਂ।
ਠੀਕ ਹੈ ਜੀ।
ਹੋਰ ਵੀਰੇ, ਵਧੀਆ ਠੀਕ ਠਾਕ ਆ? ਕੰਮ ਕੰਮ ਕਾਰ ਕਿਵੇਂ ਆ?
ਹਾਂਜੀ ਵੀਰੇ, ਵਧੀਆ ਵਧੀਆ, ਠੀਕ ਠਾਕ। ਵਧੀਆ ਵੀਰੇ।
ਕੀ ਕੰਮ ਕਰਦੇ ਹੁੰਦੇ ਫਿਰ ਹੁਣ?
ਕੰਮ ਤਾਂ ਤੀਹ ਪੈਂਤੀ ਕਿੱਲੇ ਜ਼ਮੀਨ ਆਪਣੇ ਲਵੇ।
ਅੱਛਾ ਅੱਛਾ।
ਹਾਂ, ਸੱਠ ਸੱਤਰ ਘੋੜੀਆਂ ਰੱਖੀਆਂ ਹੋਈਆਂ ਨੇਗੀਆਂ, ਪੂਰੇ ਸਿਰੇ ਨੇ, ਪੂਰਾ ਟੌਪ ਦੀਆਂ ਵੀਰੇ।
ਅੱਛਾ।
ਪੂਰੀਆਂ ਮਹਿੰਗੀਆਂ, ਢਾਈ ਢਾਈ ਤਿੰਨ ਤਿੰਨ ਕਰੋੜ ਰੁਪਏ ਦੀਆਂ।
ਅੱਛਾ, ਫਿਰ ਤਾਂ ਵੱਡਾ ਹੀ ਕੰਮ ਹੈ।
ਵੱਡਾ ਹੀ ਕੰਮ ਆ ਵੀਰੇ।
ਵੱਡਾ ਹੀ ਕੰਮ ਹੈ ਨਾ।
ਆਪਾਂ ਜਾ ਕੇ ਤਾਂ ਆਏ ਆ ਜੀ, ਵੱਡਾ ਤਾਂ ਕਿਹੜਾ ਹੀ ਇਹਨਾਂ ਦਾ, ਬਸ ਸੁਣੀ ਚੱਲੋ।
ਅੱਛਾ ਅੱਛਾ।
ਕੀ ਕਹਿ ਰਹੇ ਹੋ?
ਕੁਛ ਨਹੀਂ ਵੀਰੇ, ਇਹ ਤਾਂ ਆਪ 'ਚ ਗੱਲ ਕਰ ਰਹੇ ਸੀ ਕੋਈ।
ਅੱਛਾ ਅੱਛਾ ਅੱਛਾ। ਬਾਕੀ ਮੈਸਾਂ ਤਵੇਲਾ ਹੈਗਾ, ਚਾਲੀ ਪੰਜਾਹ ਮੈਸਾਂ ਨੇ, ਉਹ ਵੀ ਪੂਰੀਆਂ ਵਧੀਆ ਨੇਗੀਆਂ, ਚਾਲੀ ਪੰਤਾਲੀ ਲੀਟਰ ਦੁੱਧ ਦਿੰਦੀਆਂ ਨੇਗੀਆਂ।
ਅੱਛਾ ਅੱਛਾ। ਠੀਕ ਹੈ।
ਹਾਂ। ਹੋਰ।
ਫਿਰ ਤਾਂ ਵੀਰੇ ਗਿੰਨੀ ਬੁੱਕ 'ਚ ਜ਼ਰੂਰ ਤੁਹਾਡੀ ਮੱਝ ਦਾ ਨਾਂ ਦਰਜ ਹੋਊਗਾ।
ਹਾਂਜੀ ਹਾਂਜੀ ਭੈਣੇ, ਬਿਲਕੁਲ ਹੈਗਾ ਗਾ।
ਡੈਰੀ 'ਚ ਤਾਂ ਤੁਸੀਂ ਛੋਟੀ ਜਿਹੀ ਕੈਨੀ 'ਚ ਲੈ ਕੇ ਜਾਂਦੇ ਹੁੰਦੇ ਦੁੱਧ।
ਕਿਉਂ ਮੇਰੀ ਬੇਇੱਜ਼ਤੀ ਕਰਾਈ ਜਾਂਦੀ ਆ, ਕਰ ਲੈਣ ਦੇ ਗੱਲ ਬਾਤ।
ਹੋਰ ਫਿਰ ਕਾਹਤੇ ਆਏ ਸੀ ਹੁਣ?
ਹੁਣ ਤਾਂ ਹੈਲੀਕਾਪਟਰ ਤੇ ਆਏ ਵੀਰੇ।
ਅੱਛਾ ਅੱਛਾ, ਉਹ ਕਿੱਧਰ ਖੜਾ ਤਾ ਬਈ?
ਉਹ ਪਿੰਡ ਦੇ ਬਾਹਰ ਬਾਹਰ ਖੜਾ ਹੈਗਾ।
ਅੱਛਾ ਅੱਛਾ।
ਹੂੰ।
ਆਪਣੇ ਜੀ ਏਅਰਪੋਰਟ ਬਣ ਗਿਆ ਇੱਥੇ?
ਇਹਨਾਂ ਨੇ ਬਣਾਤਾ ਗੱਲਾਂ ਗੱਲਾਂ 'ਚ।
ਅੱਛਾ ਅੱਛਾ ਜੀ, ਬਣ ਗਿਆ ਉਹ, ਠੀਕ ਹੈ ਠੀਕ ਹੈ ਜੀ। ਮੈਨੂੰ ਲੱਗਿਆ ਆਵਾਜ਼ ਜੀ ਤਾਂ ਮੈਨੂੰ ਆਈ ਹੈਲੀਕਾਪਟਰ ਦੀ, ਤੁਹਾਡੇ ਦੀ ਹੋਣੀ ਫਿਰ।
ਹਾਂ, ਸਾਡੇ ਵਾਲੇ ਦੀ ਸੀ।
ਠੀਕ ਹੈ ਠੀਕ
ਹਾਂਜੀ ਹਾਂਜੀ, ਬਸ ਉਦੋਂ ਹੀ ਆਇਆ ਸੀ ਤੁਹਾਨੂੰ ਜਦੋਂ ਆਵਾਜ਼ ਆਈ ਹੈ ਨਾ, ਉਦੋਂ ਹੀ ਆਏ ਸੀ ਅਸੀਂ।
ਅੱਛਾ।
ਹੂੰ।
ਚਲੋ ਵਧੀਆ।
ਹਾਂਜੀ ਹਾਂਜੀ, ਉਹ ਤੋਂ ਬਾਅਦ ਬਘਾਟੀ ਗੱਡੀ ਖੜੀ ਸੀ ਆਪਣੀ ਉੱਥੇ ਏਅਰਪੋਰਟ ਤੇ, ਬਸ ਉਹਦੇ ਵਿੱਚ ਹੀ ਆਏ ਆਂਗੇ।
ਅੱਛਾ ਅੱਛਾ।
ਹੈ।
ਠੀਕ ਹੈ ਠੀਕ ਹੈ।
ਹੂੰ।